Sarbjit sangrurvi ਦੀ ਰਚਨਾ। ਨਾ ਰਹੀਂ ਤੂੰ ਕਿਸੇ ਦੇ ਓਟ ਆਸਰੇ, ਨਾ ਰਹੀਂ ਤੂੰ ਕਿਸੇ ਦੇ ਓਟ ਆਸਰੇ, ਨਾ ਰਹੀਂ ਤੂੰ ਕਿਸਮਤ ਸਹਾਰੇ, ਨਾ ਰਹੀਂ ਤੂੰ ਕਿਸਮਤ ਸਹਾਰੇ। ਹੁੰਦੀ ਜਿੰਨੀ ਤੇਥੋਂ, ਹੁੰਦੀ ਜਿੰਨੀ ਤੇਥੋਂ ਮਿਹਨਤ ਕਰ ਲੈ ਸੰਗਰੂਰਵੀ। ਹੁੰਦੀ ਜਿੰਨੀ ਤੇਥੋਂ, ਹੁੰਦੀ ਜਿੰਨੀ ਤੇਥੋਂ ਕਰ ਲੈ ਤੂੰ, ਕਰ ਲੈ ਤੂੰ ਮਿਹਨਤ ਪਿਆਰੇ। ਸੁਪਨੇ ਨਾ ਵੇਖ ਸਫਲਤਾ ਦੇ ਤੂੰ, ਰਾਹ ਲੱਭ ਸੋਚ ਵਿਚਾਰ ਕੇ। ਸੁਪਨੇ ਨਾ ਵੇਖ ਸਫਲਤਾ ਦੇ ਤੂੰ, ਰਾਹ ਲੱਭ ਸੋਚ ਵਿਚਾਰ ਕੇ। ਝੋਲੀ ਪੈਣੀ ਜਿੱਤ ਕਦੇ, ਝੋਲੀ ਪੈਣੀ ਜਿੱਤ ਕਦੇ, ਜੇ ਨਾ ਬੈਠੇਗਾ ਕਦੇ ਮਨ ਹਾਰ ਕੇ। ਜੇ ਨਾ ਬੈਠੇਗਾ, ਜੇ ਨਾ ਬੈਠੇਗਾ ਕਦੇ ਮਨ ਹਾਰ ਕੇ। ਸੋਚ ਜਿੰਨਾ ਤੇਥੋਂ ਸੋਚਿਆ ਜਾਂਦਾ, ਸੋਚ ਜਿੰਨਾ ਤੇਥੋਂ ਸੋਚਿਆ ਜਾਂਦਾ, ਨੀ ਤੈਨੂੰ ਕੋਈ ਰੋਕ ਸਕਦਾ। ਸੋਚ ਅਮਲ ਕਰਿਆ, ਸੋਚ ਅਮਲ ਕਰਿਆ, ਜਦ ਪਹੁੰਚਿਆ ਮੰਜ਼ਿਲ ਤੇ, ਫਿਰ ਨਹੀਂ ਕੋਈ ਟੋਕ ਸਕਦਾ, ਫਿਰ ਨਹੀਂ ਕੋਈ ਟੋਕ ਸਕਦਾ। ਹੱਥ ਵਿਖਾਉਣਾ ਛੱਡ ਦੇ, ਹੱਥ ਵਿਖਾਉਣਾ ਛੱਡ ਦੇ, ਨਾ ਕਰ ਵਿਸ਼ਵਾਸ ਲਕੀਰਾਂ ਤੇ। ਹੱਥ ਵਿਖਾਉਣਾ ਛੱਡ ਦੇ, ਹੱਥ ਵਿਖਾਉਣਾ ਛੱਡ ਦੇ, ਨਾ ਕਰ ਵਿਸ਼ਵਾਸ ਲਕੀਰਾਂ ਤੇ। ਹਿੰਮਤ ਹੌਸਲਾ, ਹਿੰਮਤ ਹੌਸਲਾ, ਮਿਹਨਤ ਲਗਨ ਨਾਲ, ਮਿਹਨਤ ਕਸ਼ ਬਦਲ ਲੈਂਦੇ ਤਕਦੀਰਾਂ ਨੇ। ਹਿੰਮਤ ਹੌਸਲਾ ਦਲੇਰੀ ਨਾਲ, ਮਿਹਨਤ ਕਸ਼ ਬਦਲ ਲੈਂਦੇ ਤਕਦੀਰਾਂ ਨੇ।
ਮਨ ਦੀਆਂ ਕਮਜ਼ੋਰੀਆਂ ਕੁਝ ਠੋਸ ਤੇ ਕੁਝ ਬਰੀਕ ਹੁੰਦੀਆਂ ਨੇ। ਮਨ ਦੀਆਂ ਕਮਜ਼ੋਰੀਆਂ, ਮਨ ਦੀਆਂ ਕਮਜ਼ੋਰੀਆਂ ਕੁਝ ਠੋਸ ਤੇ ਕੁਝ ਬਰੀਕ ਹੁੰਦੀਆਂ ਨੇ। ਕੁਝ ਰਹਿਣ ਚੁੱਪ ਚਪੀਤੀਆਂ, ਕੁਝ ਰਹਿਣ ਚੁੱਪ ਚਪੀਤੀਆਂ ਤੇ ਕੁਝ ਮਾਰਦੀਆਂ ਚੀਕ ਹੁੰਦੀਆਂ ਨੇ। ਕੁਝ ਰਹਿਣ ਚੁੱਪ ਚਪੀਤੀਆਂ ਤੇ ਕੁਝ ਮਾਰਦੀਆਂ ਚੀਕ ਹੁੰਦੀਆਂ ਨੇ। ਕੁਝ ਸਮਾਂ ਰਹਿੰਦਿਆਂ ਗਲਤੀ ਆਪਣੀ ਜਲਦੀ ਸੁਧਾਰ ਲੈਂਦੇ। ਕੁਝ ਸਮਾਂ ਰਹਿੰਦਿਆਂ ਗਲਤੀ ਆਪਣੀ ਜਲਦੀ ਸੁਧਾਰ ਲੈਂਦੇ। ਕੁਝ ਕਰ ਅਣਦੇਖੀਆਂ ਗਲਤੀਆਂ ਨੂੰ ਮਨ ਆਪਣੇ ਦੀ ਨਾ ਸਾਰ ਲੈਂਦੇ। ਕੁਝ ਕਰ ਅਣਦੇਖੀਆਂ ਗਲਤੀਆਂ ਨੂੰ ਮਨ ਆਪਣੇ ਦੀ ਨਾ ਸਾਰ ਲੈਂਦੇ, ਨਾ ਸਾਰ ਲੈਂਦੇ।